ਹਿੰਮਤ ਅੱਗੇ ਲక్ష్ਮੀ, ਪੱਖੇ ਅੱਗੇ ਪੌਣ, ਇਹ ਕਹਾਵਤ ਤਾਂ ਸਾਰਿਆਂ ਨੇ ਸੁਣੀ ਹੋਈ ਹੈ। ਸੋ ਆਓ ਅੱਜ ਤੁਹਾਨੂੰ ਇੱਕ ਬਜ਼ੁਰਗਾਂ ਨਾਲ ਮਿਲਾਉਂਦੇ ਹਾਂ ਜੋ ਹਜ਼ੂਰ ਸਾਹਿਬ ਦੀ ਯਾਤਰਾ ਕਰੇ, ਪੰਜਾਬ ਤੋਂ ਹਜ਼ੂਰ ਸਾਹਿਬ ਪਹੁੰਚੇ ਹਨ। ਸੋ ਉਹਨਾਂ ਦੀ ਯਾਤਰਾ ਰਸਤੇ ਵਿੱਚ ਕਿਸ ਤਰ੍ਹਾਂ ਰਹੀ ਹੈ, ਕਿਸ ਤਰ੍ਹਾਂ ਉਹ ਇੱਥੇ ਪਹੁੰਚੇ ਹਨ ਤੇ ਸਾਈਕਲ ਤੇ ਪਹੁੰਚੇ ਹਨ, ਕਿਸ ਤਰ੍ਹਾਂ ਉਹ ਇੱਥੇ ਪਹੁੰਚੇ ਹਨ। ਸੋ ਆਓ ਸਾਰੀ ਤੁਹਾਨੂੰ ਵਿਥਿਆ ਉਹਨਾਂ ਦੀ ਸੁਣਾ ਆਪਣੀ ਜ਼ੁਬਾਨੀ ਸੁਣਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਬਾਪੂ ਜੀ, ਤੁਸੀਂ ਸਾਈਕਲ ਤੇ ਹਜ਼ੂਰ ਸਾਹਿਬ ਪਹੁੰਚੇ ਹੋ, ਘੱਟੋ ਘੱਟ ਦੋ ਹਜ਼ਾਰ ਕਿਲੋਮੀਟਰ ਤੋਂ ਉੱਪਰ ਦੀ ਯਾਤਰਾ ਹੈ।
ਹਾਂਜੀ। ਚੌਵੀ ਸੌ ਕਿਲੋਮੀਟਰ ਪੈਂਦਾ ਜੀ ਘਰੋਂ।
ਜੀ। ਸੋ ਇਹ ਯਾਤਰਾ ਤੁਸੀਂ ਕਿੱਥੋਂ ਆਰੰਭ ਕੀਤੀ, ਕੀ ਨਾਮ ਤੁਹਾਡਾ, ਕਿਹੜੇ ਪਿੰਡ ਤੋਂ, ਕਿਹੜੇ ਜ਼ਿਲ੍ਹੇ ਤੋਂ ਕੀਤੀ ਹੈ?
ਆਪਣਾ ਨਾਂ ਹੈਗਾ ਜੀ ਕਿਸ਼ਨ ਸਿੰਘ, ਪਿੰਡ ਮਠੋਲਾ। ਯਾਤਰਾ ਕੀਤੀ ਆਪਾਂ ਸ਼ੁਰੂ ਜੀ, ਪਹਿਲਾਂ ਪਹਿਲੀਆਂ ਦੋ ਯਾਤਰਾ ਆਪਾਂ ਕੀਤੀਆਂ ਵਾ ਉੱਨੀ ਸੌ ਚੁਰਾਨਵੇਂ ਚ
ਜੀ।
ਉਸ ਤੋਂ ਬਾਅਦ ਫਿਰ ਇੱਕ ਅਠਾਨਵੇਂ ਚ ਪੈਦਲ ਕੀਤੀ।
ਜੀ।
ਉਸ ਤੋਂ ਬਾਅਦ ਫਿਰ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਪੈਦਲ ਕੀਤੀ।
ਜੀ।
ਇਹ ਬਾਈ ਤੋਂ ਲੱਗ ਕੇ ਤੇ ਹੁਣ ਪੱਚੀ ਤੱਕ ਚਾਰ ਯਾਤਰਾ ਹੋ ਗਈਆਂ ਜੀ ਸਾਈਕਲ ਤੇ।
ਜੀ।
ਇਹ ਆਪਣੀ ਛੇਵੀਂ ਯਾਤਰਾ ਸਾਈਕਲ ਤੇ ਆ, ਦੋ ਪੈਦਲ ਆ।
ਜੀ।
ਹਾਂਜੀ।
ਸੋ ਜੇ ਲਾਇਆ ਜਾਏ ਤਾਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਹੈ ਜੋ, ਸੋ ਉਹਨਾਂ ਨੂੰ ਜੇ ਲਾਇਆ ਜਾਏ ਤਾਂ ਆਪਾਂ ਦੋ ਚਾਰ ਕਿਲੋਮੀਟਰ ਵੀ ਜੇ ਉਹਨਾਂ ਨੇ ਜਾਣਾ ਹੋਏ ਜਾਂ ਤਾਂ ਉਹ ਮੋਟਰਸਾਈਕਲ, ਕਾਰ ਵਗੈਰਾ ਤੇ ਤੋਂ ਥੱਲੇ ਗੱਲ ਨਹੀਂ ਕਰਦੇ। ਜਿੱਥੋਂ ਤੱਕ ਤੁਹਾਡੀ ਉਮਰ ਇਸ ਵਕਤ ਕਿੰਨੀ ਹੈ ਤੇ ਕਿਸ ਤਰ੍ਹਾਂ ਇਹ ਤੁਹਾਨੂੰ ਵੀ ਮਤਲਬ ਆਪਾਂ ਸਾਈਕਲ ਦੀ ਯਾਤਰਾ ਤੇ ਹੀ ਸਾਈਕਲ ਤੇ ਜਾਣਾ?
ਹਾਂਜੀ, ਆਪਣੀ ਉਮਰ ਹੈਗੀ ਆ ਜੀ, ਇਹ ਛਿਹੱਤਰਵਾਂ ਛਿਹੱਤਰਵਾਂ ਸਾਲ ਚੱਲਣ ਡਿਆ ਵਾ। ਤੇ ਵੈਸੇ ਤੇ ਮੁੰਡਿਆਂ ਨੂੰ ਵੀ ਚਾਹੀਦਾ ਵਾ ਕਿ ਸਾਡੇ ਵੱਲ ਵੇਖ ਕੇ ਹੀ ਮਤਲਬ ਕਿ ਉਪਰਾਲਾ ਕਰਨਾ ਚਾਹੀਦਾ ਵਾ ਕਿ ਇੰਨੇ ਬਜ਼ੁਰਗ ਬੰਦੇ ਮਤਲਬ ਕਿ ਜਿਹੜੀ ਸਾਈਕਲ ਯਾਤਰਾ ਕਰ ਰਹੇ ਆ, ਤੇ ਸਾਨੂੰ ਵੀ ਉਪਰਾਲਾ ਕਰਨਾ ਚਾਹੀਦਾ ਵਾ। ਬਾਕੀ ਨੌਜਵਾਨ ਪੀੜ੍ਹੀ ਨੂੰ ਸੋਚਣਾ ਚਾਹੀਦਾ ਵਾ। ਹੁਣ ਇਹ ਗੱਲ ਨੂੰ ਸੋਚਦਾ ਕੋਈ ਨਹੀਂਗਾ, ਮੋਟਰਸਾਈਕਲ ਚਾਹੀਦੇ ਇਹਨਾਂ ਨੂੰ ਤੇ ਬਾਕੀ ਹਿੰਮਤ ਹੈ ਥੋੜੀ ਮਾਲਕ ਆਪ ਕਰੀਏ ਤੇ ਮਾਲਕ ਵੀ ਕਰਦਾ ਨਾਲ, ਫਿਰ ਹਿੰਮਤ ਕਰੀ ਜਾਂਦਾ ਵਾ। ਸਾਰਾ ਕੁਝ ਕਰਨਾ ਮਾਲਕ ਨਹੀਂ ਹੈ ਜੀ, ਆਪਣਾ ਥੋੜਾ ਜਿਹਾ ਮਤਲਬ ਕਿ ਹੀਲਾ ਵਸੀਲਾ ਨਾਲ ਕਰਨਾ ਪੈਂਦਾ, ਬਾਕੀ ਕਰਨਾ ਉਹਨੇ ਹੀ ਆ ਮਾਲਕ ਨੇ, ਸਭ ਕੁਝ ਉਹ ਹੀ ਕਰ ਰਿਹਾ ਵਾ।
ਜੀ ਬਿਲਕੁਲ।
ਆਪਾਂ ਕੁਝ ਨਹੀਂ ਕਰਦੇ ਜੀ, ਉਹਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੋ ਰਿਹਾ ਵਾ। ਮਾਲਕ ਜੋ ਵੀ ਕੋਈ ਵੀ ਕੰਮ ਕਰਦਾ ਬੰਦਾ ਜੇ ਕਰ ਲਵੇ ਤੇ ਹੋ ਜਾਂਦਾ ਵਾ, ਸਾਰੇ ਕੰਮ ਹੋ ਜਾਂਦੇ ਆ, ਕੋਈ ਏਡੀ ਵੱਡੀ ਗੱਲ ਨਹੀਂ ਹੈ। ਮਾਲਕ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ।
ਸੋ ਹਜ਼ੂਰ ਸਾਹਿਬ ਪਹੁੰਚਣ ਤੱਕ ਤੁਹਾਨੂੰ ਕਿੰਨਾ ਟਾਈਮ ਲੱਗਾ? ਸੋ ਰਸਤੇ ਵਿੱਚ ਕਿਹੜੇ ਕਿਹੜੇ ਗੁਰਧਾਮਾਂ ਦੀ ਆਪ ਨੇ ਜਿਹੜੇ ਦਰਸ਼ਨ ਕੀਤੇ?
ਆਪਾਂ ਨੂੰ ਇੱਕ ਮਹੀਨਾ ਲੱਗਿਆ ਜੀ ਆਉਣ ਨੂੰ। ਆਪਾਂ ਦਿੱਲੀ ਵਾਲੇ ਰਸਤੇ ਆਈਦਾ ਵਾ, ਸਾਰੇ ਅੱਠ ਨੌ ਗੁਰਦੁਆਰੇ ਆਉਂਦੇ ਆ ਜੀ, ਮਤਲਬ ਕਿ ਇਤਿਹਾਸਕ ਗੁਰਦੁਆਰੇ। ਬਾਕੀ ਡੇਰੇ ਆਉਂਦੇ ਆ ਬਹੁਤ ਜ਼ਿਆਦੇ, ਤੇ ਡੇਰਿਆਂ ਤੇ ਆਪਾਂ ਰਾਤ ਰੁਕੀਦਾ ਵਾ। ਸੱਠ ਸੱਤਰ ਕਿਲੋ, ਅੱਸੀ ਕਿਲੋਮੀਟਰ ਸਫ਼ਰ ਕਰ ਲਈਦਾ, ਸੌ ਵੀ ਹੋ ਜਾਂਦਾ ਕਈ ਵਾਰੀ। ਤੇ ਗੁਰਦੁਆਰੇ ਦੇ ਹਿਸਾਬ ਨਾਲ ਸਵੇਰੇ ਚੱਲੀਦਾ, ਸ਼ਾਮਾਂ ਨੂੰ ਫੇਰ ਗੁਰਦੁਆਰੇ ਪਹੁੰਚ ਜਾਈਦਾ।
ਤੇ ਫਿਰ ਗੁਰਦੁਆਰੇ ਤੋਂ ਮਤਲਬ ਕਿ ਗੁਰਦੁਆਰੇ ਫਿਰ ਸ਼ਾਮਾਂ ਨੂੰ ਪਹੁੰਚ ਜਾਈਦਾ ਵਾ। ਸੱਠ ਸੱਤਰ ਕਿਲੋਮੀਟਰ ਮਤਲਬ ਕਿ ਡੇਲੀ ਸਫ਼ਰ ਕਰੀਦਾ ਵਾ ਰੋਜ਼। ਹਾਂਜੀ।
ਸੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਫਿਰ?
ਮੈਸੇਜ ਇਹ ਆ ਕਿ ਥੋੜਾ ਜਿਹਾ ਹਿੰਮਤ ਕਰਨ ਨੌਜਵਾਨ ਪੀੜ੍ਹੀ ਵੀ, ਤੇ ਕੰਮ ਸਾਰੇ ਹੋ ਜਾਂਦੇ ਆ। ਮਾਲਕ ਕਿਰਪਾ ਕਰੇ, ਤੰਦਰੁਸਤੀ ਬਖਸ਼ੇ ਤੇ ਨਸ਼ਿਆਂ ਤੋਂ ਥੋੜਾ ਜਿਹਾ ਰਹਿਤ ਹੋਣ ਤੇ ਆਪੇ ਸਾਰਾ ਕੁਝ ਹੋ ਜਾਂਦਾ ਵਾ। ਕਰਨਾ ਉਹਨੇ ਮਾਲਕ ਨੇ ਆ ਜੀ, ਉਹਦੀ ਕਿਰਪਾ ਨਾਲ ਹੀ ਹੋਣਾ ਵਾ। ਹਾਂਜੀ ਹਾਂਜੀ।
ਸੋ ਇਹ ਸਨ ਬਾਪੂ ਕਿਸ਼ਨ ਸਿੰਘ ਜੀ, ਜੋ ਪੰਜਾਬ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਰਥ ਤੋਂ ਹਜ਼ੂਰ ਸਾਹਿਬ ਦੀ ਯਾਤਰਾ ਤੇ ਪਹੁੰਚੇ ਹਨ ਸਾਈਕਲ ਤੇ। ਸੋ ਔਰ ਵੀ ਤੁਹਾਨੂੰ ਲਾਈਵ ਗੁਰਦੁਆਰਾ ਦੀ ਦਰਸ਼ਨ ਕਰਾਵਾਂਗੇ। ਸੋ ਸਾਡੀ ਪੂਰੀ ਟੀਮ ਹਜ਼ੂਰ ਸਾਹਿਬ ਪਹੁੰਚ ਚੁੱਕੀ ਹੈ। ਸੋ ਅਸੀਂ ਬਾਕੀ ਦੇ ਗੁਰਦੁਆਰੇ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ।